ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣਾ ਅੱਜ ਦਾ ਗੁਰਬਾਣੀ kathavichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜਰੂਰ ਲਿਖਣਾ ਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਤਾਂ ਫਿਰ ਸੰਗਤ ਜੀ, ਆਓ ਅੱਜ ਦੇ ਇਸ kathavichar ਦੇ ਵਿਸ਼ੇ ਦੀ ਸਾਂਝ ਪਾਉਂਦੇ ਆਂ। ਕਹਿੰਦੇ ਛੇਵੇਂ ਪਾਤਸ਼ਾਹ bababudhaji ਨੂੰ ਮਿਲਣ ਉਹਨਾਂ ਦੇ ਘਰ ਗਏ। bababudhaji ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਛੇਵੇਂ ਪਾਤਸ਼ਾਹ ਉਹਨਾਂ ਨੂੰ ਮਿਲਣ ਲਈ ਉਹਨਾਂ ਦੇ ਘਰ ਵੱਲ ਨੂੰ ਚਾਲੇ ਪਾਉਂਦੇ ਨੇ। ਜਾ ਕੇ ਉਹਨਾਂ ਦੇ ਕੋਲ ਬੈਠ ਕੇ ਆਪਸ ਦੇ ਵਿੱਚ ਵਾਰਤਾਲਾਪ ਕੀਤੀ। ਜੋ ਮੰਗਣਾ ਅੱਜ ਮੰਗ ਲਓ। ਅੱਗੋਂ bababudhaji ਕਹਿੰਦੇ, ਕੋਈ ਚੀਜ਼ ਹੈ ਹੀ ਨਹੀਂ ਮੰਗਣ ਨੂੰ, ਤੁਸੀਂ ਸਭ ਕੁਝ ਤਾਂ ਦੇ ਦਿੱਤਾ। ਇੱਕ ਵਾਰ ਛੇਵੇਂ ਪਾਤਸ਼ਾਹ ਜੀ bababudhaji ਨੂੰ ਕਹਿੰਦੇ ਤੇ ਉਹ ਉਹੀ ਜਵਾਬ ਦਿੰਦੇ ਨੇ ਵੀ ਕੁਝ ਹੈ ਹੀ ਨਹੀਂ ਮੰਗਣ ਨੂੰ, ਤੁਸੀਂ ਸਭ ਦਿੱਤਾ ਹੈ। ਫਿਰ ਦੂਸਰੀ ਵਾਰ ਪੁੱਛਿਆ, ਫਿਰ bababudhaji ਨੇ ਉਹੀ ਜਵਾਬ ਦਿੱਤਾ। ਤੇ ਫਿਰ ਤੀਸਰੀ ਵਾਰ ਪੁੱਛਿਆ, ਫਿਰ bababudhaji ਨੇ ਉਹੀ ਜਵਾਬ ਦਿੱਤਾ। ਵਾਰ-ਵਾਰ ਪੁੱਛਿਆ ਤੇ ਹਰ ਵਾਰ ਬਾਬਾ ਜੀ ਨੇ ਉਹੀ ਜਵਾਬ ਦੇ ਦਿੱਤਾ। ਛੇਵੇਂ ਪਾਤਸ਼ਾਹ ਕਹਿੰਦੇ, ਅਸੀਂ ਨਾਰਾਜ਼ ਹੋ ਜਾਣਾ, ਤੁਸੀਂ ਜ਼ਰੂਰ ਕੁਝ ਮੰਗੋ। bababudhaji ਨੂੰ ਪਤਾ ਤਾਂ ਪਹਿਲਾਂ ਹੀ ਸੀ ਵੀ ਉਹ ਮੰਗਣ ਨੂੰ ਕਹਿਣਗੇ। ਉਹਨਾਂ ਨੇ ਨਾ ਆਪਣੇ ਘਰ ਨਵਾਂ ਮਾਂਜਾ ਲਿਆ ਕੇ ਰੱਖਿਆ ਹੋਇਆ ਸੀ। ਉਹ ਨਵਾਂ ਮਾਂਜਾ ਛੇਤੀ ਆਪਣੇ ਪੁੱਤ ਨੂੰ ਇਸ਼ਾਰਾ ਕਰਦੇ ਨੇ। ਛੇਵੇਂ ਪਾਤਸ਼ਾਹ ਜੀ ਨੂੰ ਕਿਹਾ, ਤੁਸੀਂ ਮੇਰੇ ਪੋਤੇ ਹੱਥ ਵਿੱਚ ਇਹ ਮਾਂਜਾ ਫੜਾ ਕੇ ਕਹੋ, ਜਦੋਂ ਤੱਕ ਇਹ ਚੰਨ ਤੇ ਤਾਰੇ ਰਹਿਣਗੇ, ਬਾਬਾ ਬੁੱਢਾ ਤੇਰੀ ਔਲਾਦ ਗੁਰੂ ਘਰ ਦੀ ਸੇਵਾ ਕਰਦੀ ਰਹੇਗੀ। ਦੇਖੋ ਸੰਗਤ ਜੀ, ਸਭ ਤੋਂ ਵੱਡੀ ਚੀਜ਼ ਮੰਗ ਲਈ। ਕੀ ਮੰਗਿਆ? ਸੇਵਾ, ਉਹ ਵੀ ਝਾੜੂ ਦੀ ਸੇਵਾ। ਜਦੋਂ ਕੋਈ ਕਿਤੇ ਚਰਨ ਪਾਉਂਦਾ ਹੈ ਤਾਂ ਉਸ ਥਾਂ ਨੂੰ ਚੰਗੀ ਤਰ੍ਹਾਂ ਪਵਿੱਤਰ ਕਰਨ ਲਈ ਉਹਨਾਂ ਝਾੜੂ ਦੀ ਸੇਵਾ ਮੰਗੀ। ਸੇਵਾ ਤੋਂ ਹੀ ਮੇਵਾ ਮਿਲਦਾ ਹੈ ਤੇ ਸੇਵਾ ਉਹ ਦਾਤ ਹੈ ਜੋ ਕਦੇ ਝੋਲੀਆਂ ਖਾਲੀ ਨਹੀਂ ਹੋਣ ਦਿੰਦੀ। ਜੋ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਦਾ ਨਾਮ ਲੈਂਦਾ ਹੈ, ਉਹਦੇ ਦੁੱਖ, ਰੋਗ, ਸੋਗ ਸਾਰੇ ਦੂਰ ਹੋ ਜਾਂਦੇ ਨੇ। ਗੁਰੂ ਘਰ ਜਾ ਕੇ ਜੋ ਝਾੜੂ ਦੀ ਸੇਵਾ ਕਰਦਾ ਹੈ ਨਾ, ਜਿਵੇਂ ਝਾੜੂ ਸਾਰੇ ਦੁੱਖ ਆਪਣੇ ਘਰ ਦਾ ਦਲਿੱਦਰ ਬਾਹਰ ਕੱਢ ਦਿੰਦਾ ਹੈ, ਐਵੇਂ ਹੀ ਗੁਰੂ ਘਰ ਕਿਤੇ ਝਾੜੂ ਦੀ ਸੇਵਾ ਤੁਹਾਡੇ ਸਾਰੇ ਰੋਗ ਸੋਗ ਘਰ ਤੋਂ ਬਾਹਰ ਕੱਢ ਦਵੇਗੀ। ਝਾੜੂ ਘਰ 'ਚ ਦਲਿੱਦਰ ਤੇ ਕੂੜਾ ਕੱਢਣ ਦੇ ਕੰਮ ਆਉਂਦਾ ਹੈ। ਫਿਰ ਗੁਰੂ ਘਰ ਕੀਤੀ ਜਿਹੜੀ ਝਾੜੂ ਦੀ ਸੇਵਾ, ਉਸ ਨਾਲ ਤਮਾਮ ਦਲਿੱਦਰ, ਦੁੱਖ, ਪਰੇਸ਼ਾਨੀਆਂ ਸਭ ਦੂਰ ਹੋ ਜਾਂਦੀਆਂ ਨੇ। ਆਪਾਂ ਗੁਰਬਾਣੀ ਪੜ੍ਹਦੇ ਆਂ, ਵਿੱਚ ਆਉਂਦਾ ਆ ਨਾ, ਗਾਵਿਆ ਸੁਣਿਆ ਮਨ ਰਖਿਆ ਭਾਉ।
ਨਾਮ ਜਪੋ, ਬੈਠੋ, ਬਸ ਉਸ ਪਰਮਾਤਮਾ ਨੂੰ ਯਾਦ ਕਰੋ। ਜਿਵੇਂ ਭਾਈ ਗੋਪਾਲਾ ਜੀ ਨੇ japji sahib da path ਸੁਣਾਇਆ ਤਾਂ ਪਾਤਸ਼ਾਹ ਨੇ ਗੁਰਤਾ ਗੱਦੀ ਦੇਣ ਦਾ ਫੈਸਲਾ ਕਰ ਲਿਆ ਸੀ। ਜੋ ਇਹ ਦੋ ਕੰਮ ਕਰਦਾ ਹੈ, ਸੇਵਾ ਦੇ ਨਾਲ ਨਾਲ ਨਾਮ ਜਪਦਾ ਹੈ, ਗੁਰੂ ਤੇ ਵਿਸ਼ਵਾਸ ਕਰਕੇ ਹੀ ਸੇਵਾ ਕਰਦਾ ਹੈ, ਤੇ ਘਰੋਂ ਦੁੱਖ ਵੀ ਦੂਰ ਹੋ ਜਾਂਦੇ ਨੇ, ਘਰੋਂ ਸੋਗ ਵੀ ਦੂਰ ਹੋ ਜਾਂਦੇ ਨੇ, ਘਰੋਂ ਦਲਿੱਦਰ ਵੀ ਦੂਰ ਹੋ ਜਾਣਾ ਹੈ ਤੇ ਘਰ ਦੀ ਹਰੇਕ ਪਰੇਸ਼ਾਨੀ ਦੂਰ ਹੋ ਜਾਣੀ ਹੈ। ਜਿਹੜੇ ਮਨ ਵਿੱਚ ਵਿਸ਼ਵਾਸ ਰੱਖ ਕੇ ਇਹ ਕੰਮ ਕਰਦੇ ਨੇ, ਮਨ ਵਿੱਚ ਵਿਸ਼ਵਾਸ ਰੱਖ ਕੇ ਭਾਵੇਂ ਸਵੇਰੇ ਤੇ ਸ਼ਾਮ 5 ਮਿੰਟ ਦਾ ਮੂਲ ਮੰਤਰ ਹੀ ਕਰਦੇ ਰਹੋ, ਪਰ ਵਿਸ਼ਵਾਸ ਰੱਖ ਕੇ ਕਰੋ, ਤੁਹਾਨੂੰ ਦੁਨੀਆ ਦੀ ਹਰੇਕ ਉਹ ਤਾਕਤ, ਹਰੇਕ ਉਹ ਸੁੱਖ ਤੁਹਾਡੇ ਕੋਲ ਆ ਜਾਣਗੇ। ਫਿਰ ਉਹ ਤੁਹਾਨੂੰ ਦੁਨੀਆ ਦੀ ਕੋਈ ਤਾਕਤ ਦੁਖੀ ਨਹੀਂ ਕਰ ਸਕਦੀ। ਆਪਾਂ ਕਿਸੇ ਚੀਜ਼ ਤੋਂ ਫਿਰ ਵਾਂਝੇ ਨਹੀਂ ਰਵਾਂਗੇ। ਜੋ ਗੁਰੂ ਘਰ ਹੀ ਚਲਾ ਜਾਂਦਾ ਹੈ ਉਹ ਕਦੇ ਖਾਲੀ ਨਹੀਂ ਆਉਂਦਾ। ਜਦੋਂ ਗੁਰੂ ਘਰ ਜਾਈਏ ਤਾਂ ਮੰਗਤਿਆਂ ਵਾਂਗ ਮੰਗੋ, ਕਦੇ ਖਾਲੀ ਨਹੀਂ ਆਉਂਗੇ। ਆਪਾਂ ਦੇਖਿਆ ਹੋਵੇਗਾ ਕਈ ਵਾਰ ਕੋਈ ਮੰਗਣ ਆਉਂਦਾ, ਇੱਕ ਵਾਰ ਆਇਆ ਚਲਾ ਗਿਆ, ਜਿਹੜਾ ਹੱਠ ਕਰਕੇ ਖੜਾ ਰਹਿੰਦਾ ਆ, ਆਪਾਂ ਜ਼ਰੂਰ ਉਹਨੂੰ ਕੁਝ ਨਾ ਕੁਝ ਪਾਉਂਦੇ ਆ। ਉਸ ਤਰ੍ਹਾਂ ਮੰਗੋ, ਪਰਮਾਤਮਾ ਜ਼ਰੂਰ ਦੇਣਗੇ। ਜਦੋਂ ਇੱਕ ਆਜੜੀ ਭੇਡਾਂ ਚਾਰਨ ਜਾਣ ਦਿਆ ਸੀ, ਨਾਲ ਨਾਲ ਬਾਣੀ ਪੜ੍ਹੀ ਜਾਂਦਾ ਸੀ ਤੇ ਪਾਤਸ਼ਾਹ ਨੇ ਆਪਣੇ ਉੱਪਰ ਉਹਦਾ ਦੁੱਖ ਲੈ ਲਿਆ। ਉਹ ਬਾਣੀ ਪੜ੍ਹੀ ਜਾਵੇ ਤੇ ਅੱਗੇ ਅੱਗੇ ਤੁਰੀ ਜਾਵੇ। ਉੱਥੇ ਸੂਲਾਂ ਪਈਆਂ ਸਨ, ਕੰਡੇ ਖਿਲਰੇ ਹੋਏ ਸਨ ਤੇ ਉਹ ਕੰਡੇ ਉਹਦੇ ਪੈਰਾਂ 'ਚ ਵੱਜਦੇ ਜਾ ਰਹੇ ਸਨ, ਪਰ ਉਹ ਕੰਡੇ ਉਹਦੇ ਪੈਰਾਂ 'ਚ ਨਹੀਂ ਵੱਜੇ। ਗੁਰੂ ਨਾਨਕ ਪਾਤਸ਼ਾਹ ਜੀ ਦੇ ਪੈਰਾਂ ਵਿੱਚੋਂ ਖੂਨ ਨਿਕਲਣ ਲੱਗ ਗਿਆ ਤੇ ਭਾਈ ਮਰਦਾਨੇ ਜੀ ਨੇ ਪੁੱਛਿਆ ਵੀ ਪਾਤਸ਼ਾਹ, ਤੁਹਾਡੇ ਪੈਰਾਂ 'ਚੋਂ ਖੂਨ ਕਿਉਂ ਆਈ ਜਾਂਦਾ ਹੈ? ਤਾਂ ਗੁਰੂ ਜੀ ਕਹਿੰਦੇ, ਉਹ ਸਾਹਮਣੇ ਜਿਹੜਾ ਬਾਲ ਭੇਡਾਂ ਚਾਰਨ ਦਿਆ ਹੈ ਨਾ, ਉਹ ਇੰਨਾ ਜ਼ਿਆਦਾ ਗੁਰਬਾਣੀ ਦੇ ਵਿੱਚ ਭਿੱਜਿਆ ਹੋਇਆ ਹੈ ਕਿ ਉਹਨੂੰ ਕੁਝ ਪਤਾ ਹੀ ਨਹੀਂ ਲੱਗਦਾ ਪਿਆ ਤੇ ਉਹਦਾ ਦੁੱਖ ਮੈਂ ਆਪਣੇ ਉੱਤੇ ਲੈ ਲਿਆ ਹੈ। ਇਸ ਤਰ੍ਹਾਂ ਜੇਕਰ ਤੁਸੀਂ ਵੀ ਗੁਰਬਾਣੀ ਪੜ੍ਹੋਗੇ ਤੇ ਪਾਤਸ਼ਾਹ ਦਾ ਨਾਮ ਲਵੋਗੇ, ਤੁਹਾਡੇ ਘਰ ਵੀ ਫਿਰ ਬਰਕਤਾਂ ਆ ਜਾਣਗੀਆਂ, ਮਾਣ ਸਨਮਾਨ ਉਹ ਵੀ ਵਧੇਗਾ, ਦੁੱਖ ਦੂਰ ਹੋ ਜਾਣਗੇ। ਤਾਂ ਸੰਗਤ ਜੀ, ਇਹ ਦੋ ਕੰਮ ਰੋਜ਼ ਕਰਿਆ ਕਰੋ। ਤੀਸਰੀ ਚੀਜ਼ ਜਿਹੜੀ ਹੈ ਉਹ ਰੋਜ਼ ਕਥਾ ਸੁਣਿਆ ਕਰੋ। ਆਪਾਂ ਨਾ ਕਈ ਵਾਰ ਕਿਤੇ ਬੈਠੇ ਹੁੰਨੇ ਆ, ਕੋਈ ਗੱਲ ਆਪਾਂ ਨੂੰ ਚੰਗੀ ਲੱਗਦੀ ਆ, ਆਪਾਂ ਉੱਥੇ ਅਮਲ ਕਰਦੇ ਆ। ਐਵੇਂ ਜਦੋਂ ਰੋਜ਼ ਗੁਰਬਾਣੀ ਸੁਣਾਂਗੇ, ਰੋਜ਼ ਆਪਾਂ ਗੁਰੂ ਘਰ ਜਾਵਾਂਗੇ, ਉਥੋਂ ਕੋਈ ਗੱਲ ਸਿੱਖ ਕੇ ਆਵਾਂਗੇ ਤੇ ਉਹਦੇ ਨਾਲ ਹੀ ਆਪਣੇ ਜਿਹੜਾ ਮਨ ਤੇ ਤਨ ਦੋਵੇਂ ਹੀ ਨਿਰਮਲ ਹੋ ਜਾਣਗੇ। ਤੀਸਰੀ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈ, ਜੇ ਹੋ ਸਕੇ ਤਾਂ ਅੰਮ੍ਰਿਤ ਵੇਲੇ ਉੱਠਿਆ ਕਰੋ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਲਿਆ ਕਰੋ। ਸਭ ਤੋਂ ਪਹਿਲਾਂ ਜਿਹੜਾ ਕੰਮ ਕਰਨਾ ਹੈ, ਘਰ ਦਾ ਮੁੱਖ ਦਰਵਾਜ਼ਾ, ਘਰ ਦੇ ਬੂਹੇ ਬਾਰੀਆਂ ਖੋਲ੍ਹਿਆ ਕਰੋ। ਸਿਆਣੇ ਗੱਲ ਕਿਹਾ ਕਰਦੇ ਸੀ, ਕਹਿੰਦੇ ਪਹਿਲਾਂ ਨਾ ਘਰ ਰੋਗ ਘੱਟ ਹੁੰਦੇ ਸੀ, ਕਿਉਂਕਿ ਉਹ ਖੁੱਲ੍ਹੇ ਵਾਤਾਵਰਨ ਵਿੱਚ ਰਿਹਾ ਕਰਦੇ ਸੀ, ਬੂਹੇ ਬਾਰੀਆਂ ਖੁੱਲ੍ਹੀਆਂ ਹੁੰਦੀਆਂ ਸਨ।
ਤਾਜ਼ੀ ਹਵਾ ਘਰ ਦੇ ਵਿੱਚ ਆਉਂਦੀ ਸੀ। ਤੇ ਤੁਸੀਂ ਵੀ ਇਦਾਂ ਹੀ ਕਰਿਆ ਕਰੋ, ਬੂਹੇ ਬਾਰੀਆਂ ਖੋਲ੍ਹਿਆ ਕਰੋ, ਸਵੇਰੇ ਉੱਠਦਿਆਂ ਸਾਰ ਹੀ ਤਾਜ਼ੀ ਹਵਾ ਤੁਹਾਡੇ ਘਰ ਵਿੱਚ ਪ੍ਰਵੇਸ਼ ਕਰੇਗੀ। ਦੂਸਰੀ ਗੱਲ, ਜਦੋਂ ਆਪਾਂ ਬੂਹੇ ਬਾਰੀਆਂ ਖੋਲ੍ਹ ਦਿੰਦੇ ਆ ਨਾ, ਪਹਿਲਾਂ ਸਿਆਣੇ ਕੀ ਕਰ ਲੈਂਦੇ ਹੁੰਦੇ ਸੀ ਵੀ ਉੱਠ ਕੇ ਨਾ ਮੁੱਖ ਦਰਵਾਜ਼ੇ ਤੇ ਪਾਣੀ ਪਾਇਆ ਕਰਨਾ, ਘਰ ਦੇ ਬਾਹਰ ਕੋਈ ਪਸ਼ੂ ਡੰਗਰ ਆਵੇ ਉਹਦੇ ਲਈ ਪਾਣੀ ਰੱਖ ਦਿੱਤਾ, ਉਹ ਭਲੇ ਦਾ ਕੰਮ ਕਰਦੇ ਹੁੰਦੇ ਸੀ। ਇਹ ਕੰਮ ਵੀ ਕਰਿਆ ਕਰੋ। ਮੁੱਖ ਦਰਵਾਜ਼ੇ ਤੇ ਪਾਣੀ ਪਾਉਣ ਦਾ ਮਤਲਬ ਸਿਰਫ ਉੱਥੇ ਸਫਾਈ ਨਾਲ ਨਹੀਂ, ਤੇ ਜਿਹੜਾ ਉਸਨੂੰ ਸਿਰਫ ਸਫਾਈ ਨਾਲ ਹੀ ਜੋੜਿਆ ਗਿਆ ਹੈ, ਤੇ ਬਾਹਰ ਜਿਹੜਾ ਪਾਣੀ ਰੱਖਿਆ ਸੀ ਉਹ ਪਸ਼ੂ ਜੀਵਾਂ ਦੇ ਭਲੇ ਲਈ ਰੱਖਿਆ ਗਿਆ ਹੈ। ਜਦੋਂ ਇਹ ਕਿਹਾ ਜਾਂਦਾ ਸੀ ਵੀ ਜਿਹੜੀ ਮਾਇਆ ਹੈ ਨਾ ਤੇ ਦਲਿੱਦਰ ਹੈ, ਦੋਵੇਂ ਸਖੀਆਂ ਭੈਣਾਂ ਨੇ ਅੰਮ੍ਰਿਤ ਵੇਲੇ ਸਾਰੇ ਸੰਸਾਰ ਦਾ ਕਹਿੰਦੇ ਦੁਨੀਆ ਦੇ ਜਿਹੜੇ ਲੋਕ ਨੇ ਉਹਨਾਂ ਦੇ ਘਰਾਂ ਦਾ ਚੱਕਰ ਲਾਉਣ ਆਉਂਦੀਆਂ ਨੇ। ਜਿਹੜਾ ਉਸ ਸਮੇਂ ਘਰ ਦੇ ਦਰਵਾਜ਼ੇ ਖੁੱਲੇ ਹੁੰਦੇ ਨੇ, ਜਿਨ੍ਹਾਂ ਦੇ ਘਰ ਸਫਾਈ ਹੁੰਦੀ ਹੈ, ਕਿਤੇ ਕੂੜੇ ਦੇ ਢੇਰ ਨਹੀਂ ਨਾ ਹੁੰਦੇ, ਕਹਿੰਦੇ ਉਹਦੇ ਘਰ ਮਾਇਆ ਆ ਕੇ ਵਾਸ ਕਰਦੀ ਹੈ। ਮਾਇਆ ਨੂੰ ਪਤਾ ਅੰਮ੍ਰਿਤ ਵੇਲੇ ਉੱਠ ਖੜੇ ਨੇ, ਪਰਮਾਤਮਾ ਦਾ ਇਹਨਾਂ ਨਾਮ ਲਿਆ ਹੈ, ਉਸ ਤੋਂ ਬਾਅਦ ਘਰ ਦੀ ਸਾਫ਼ ਸਫਾਈ ਕੀਤੀ ਹੈ ਤੇ ਖੜੇ ਹੋ ਕੇ ਉਦਮ ਕੀਤਾ ਹੈ, ਇਹਨਾਂ ਦੇ ਘਰ ਤੇ ਜਾਣਾ ਬਣਦਾ ਹੀ ਬਣਦਾ ਹੈ। ਫਿਰ ਉਹ ਜਿਹੜੇ ਵੀ ਕੰਮ ਨੂੰ ਹੱਥ ਪਾਉਂਦੇ ਨੇ ਉਹਨਾਂ ਦਾ ਹਰੇਕ ਕੰਮ ਨੇਪਰੇ ਚੜ੍ਹ ਜਾਂਦਾ ਹੈ। ਉਹ ਕਹਿੰਦੇ ਵੀ ਜਿਹੜੇ ਅੰਮ੍ਰਿਤ ਵੇਲੇ ਆਪਣੇ ਘਰ ਦਾ ਮੁੱਖ ਦਰਵਾਜ਼ਾ ਨਹੀਂ ਜਿਨ੍ਹਾਂ ਨੇ ਖੋਲ੍ਹਿਆ, ਲੰਬੀਆਂ ਤਾਣ ਕੇ ਸੁੱਤੇ ਪਏ ਨੇ, ਘਰ ਕੂੜੇ ਦੇ ਢੇਰ ਲੱਗੇ ਪਏ ਨੇ, ਚਾਰੇ ਪਾਸੇ ਖਿਲਾਰੇ ਪਏ ਹੋਏ ਨੇ, ਫਿਰ ਉਹਦੇ ਘਰ ਮਾਇਆ ਨੇ ਕਿੱਥੋਂ ਜਾਣਾ? ਉਹਦੇ ਘਰ ਜਾ ਕੇ ਫਿਰ ਦਲਿੱਦਰ ਬੈਠ ਜਾਂਦਾ ਹੈ ਤੇ ਦਲਿੱਦਰ ਫਿਰ ਐਸਾ ਬੈਠਦਾ ਵੀ ਉਹਨਾਂ ਦੇ ਘਰ ਫਿਰ ਰੋਗ, ਬਿਮਾਰੀਆਂ ਤੇ ਦੁੱਖ ਤਕਲੀਫਾਂ, ਫਿਰ ਉਹਨਾਂ ਦੇ ਘਰ ਪੈਸਾ ਅਜਾਇਆ ਖਰਚ ਹੁੰਦਾ ਹੈ। ਫਿਰ ਰੋਗ ਲੱਗਾ ਤੇ ਦੇਹ ਨੂੰ ਫਿਰ ਜਿਹੜਾ ਚਿੰਤਾ ਲੱਗਣੀ ਹੋਈ ਹੈ ਤੇ ਚਿੰਤਾ ਜਿਹੜੀ ਹੈ ਚਿਤਾ ਦੇ ਸਮਾਨ ਹੁੰਦੀ ਹੈ, ਫਿਰ ਰੋਗ ਵੀ ਘਰ ਆਉਂਦਾ ਹੈ। ਇਸ ਤਰ੍ਹਾਂ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਜੋ ਸਮਝ ਲੈਂਦਾ ਹੈ ਉਹ ਪਾਰ ਉਤਾਰਾ ਕਰ ਲੈਂਦਾ ਹੈ। ਤੇ ਜਿਹੜਾ ਝਾੜੂ ਹੈ ਨਾ, ਇਹ ਘਰ ਦਾ ਦਲਿੱਦਰ ਤੇ ਸਾਫ਼ ਸਫਾਈ ਕਰਦਾ ਹੈ ਕਿ ਮਨੁੱਖ ਦੇ ਮਨ ਤੇ ਤਨ ਦੇ ਵੀ ਰੋਗ ਦੂਰ ਕਰ ਦਿੰਦਾ ਹੈ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।